ਦੇ ਕਤਲ ਪਿੱਛੇ ਸਹੁਰਿਆਂ ਦਾ ਹੱਥ ਹੈ, ਵਕੀਲ ਹੱਥ ਕੀ ਪੱਕੇ ਸਬੂਤ ਲੱਗ ਗਏ ਆ? ਸਾਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਫਰੀਦਕੋਟ ਦਾ ਬਹੁਤ ਚਰਚਿਤ ਇੱਕ ਜਿਹੜਾ ਕੇਸ ਆ, ਪਤਨੀ ਵੱਲੋਂ ਪਤੀ ਨੂੰ ਮਾਰ ਮੁਕਾਇਆ। ਅੱਜ ਉਸ ਨੌਜਵਾਨ ਗੁਰਵਿੰਦਰ ਸਿੰਘ ਸੰਧੂ ਦਾ ਜਿਹੜੀ ਅੰਤਮ ਅਰਦਾਸ ਸੀ, ਜਿੱਥੇ ਬਹੁਤ ਸਾਰੇ ਸ਼ਹਿਰ ਦੇ, ਪੂਰੇ ਪੰਜਾਬ ਦੇ ਲੋਕ ਪਹੁੰਚੇ ਸੀ। ਉਹਨਾਂ ਲੋਕਾਂ ਨੇ ਨਮ ਅੱਖਾਂ ਦੇ ਨਾਲ ਗੁਰਵਿੰਦਰ ਸਿੰਘ ਸੰਧੂ ਨੂੰ ਜਿੱਥੇ ਸ਼ਰਧਾਂਜਲੀ ਦਿੱਤੀ, ਉੱਤੇ ਪ੍ਰਸ਼ਾਸਨ ਦੀ ਵੀ ਤਾਰੀਫ ਕੀਤੀ ਕਿ ਉਹਨਾਂ ਨੇ ਬਹੁਤ ਜਲਦੀ ਇਸ ਕੇਸ ਨੂੰ ਸੁਲਝਾ ਲਿਆ। ਤੁਹਾਨੂੰ ਦੱਸ ਦਿੰਨੇ ਆ ਕਿ ਫਰੀਦਕੋਟ ਦਾ ਇੱਕ ਪ੍ਰਸਿੱਧ ਵਕੀਲ, ਜਿਨ੍ਹਾਂ ਦੇ ਪਰਿਵਾਰ ਦੇ ਪਹਿਲਾਂ ਵੱਡੇ ਜਿਹੜੇ ਮੈਂਬਰ ਆ ਉਹ ਵੀ ਵਕੀਲ ਰਹੇ ਆ, ਮਹੀਪਿੰਦਰ ਸਿੰਘ ਸਿੱਧੂ, ਉਹਨਾਂ ਵੱਲੋਂ ਇੱਕ ਗੱਲ ਸਾਹਮਣੇ ਲਿਆਂਦੀ ਗਈ ਸੀ ਕਿ ਕਿਸ ਤਰੀਕੇ ਦੇ ਨਾਲ ਸਾਜ਼ਿਸ਼ਾਂ ਰਚਦੀ ਸੀ ਰੁਪਿੰਦਰ ਕੌਰ ਤੇ ਉਸ ਦਾ ਜਿਹੜਾ ਜਿਹੜਾ ਪ੍ਰੇਮੀ ਸੀ ਹਰਕਮਲ। ਉਹਨਾਂ ਨੇ ਇਹ ਵੀ ਗੱਲ ਆਖੀ ਸੀ ਕਿ ਜੇਕਰ ਜਿਹੜਾ ਗੁਰਵਿੰਦਰ ਸਿੰਘ ਸੰਧੂ ਦਾ ਤੇ ਰੁਪਿੰਦਰ ਕੌਰ ਦਾ ਜਿਹੜਾ ਮਾਂ-ਪਿਓ ਆ, ਉਹਨਾਂ ਨੂੰ ਅਸੀਂ ਕੇਸ ਦੇ ਵਿੱਚ ਨਹੀਂ ਲਿਆਂਦਾ, ਕਿਉਂਕਿ ਗੁਰਵਿੰਦਰ ਸਿੰਘ ਸੰਧੂ ਦੇ ਪਿਤਾ ਦੀ ਇਹ ਗੱਲ ਮੰਨਣੀ ਸੀ ਕਿ ਜੇਕਰ ਕੋਈ ਕਸੂਰਵਾਰ ਆ ਉਸ ਨੂੰ ਹੀ ਜਿਹੜਾ ਕੇਸ ਦੇ ਵਿੱਚ ਉਸ ਨੂੰ ਸਜ਼ਾ ਮਿਲੇ, ਜੇਕਰ ਕੋਈ ਬੇਦੋਸ਼ਾ ਅਸੀਂ ਕਿਸੇ ਦਾ ਨਾਮ ਨਹੀਂ ਵਿੱਚ ਲੈਣਾ, ਅਸੀਂ ਕਿਸੇ ਦੀਆਂ ਬਾਸੀਸਾਂ ਨਹੀਂ ਲੈਣੀਆਂ, ਕਿਉਂਕਿ ਸਾਡਾ ਜਿਹੜਾ ਜਿਹੜਾ ਘਰ ਆ ਉਹ ਤਾਂ ਉੱਜੜ ਗਿਆ। ਪਰ ਪਤਾ ਨਹੀਂ ਉਹਨਾਂ ਦੇ ਦਿਲ ਦੇ ਵਿੱਚ ਕੀ ਰਹਿਮ ਆਇਆ ਸੀ। ਉਹਨਾਂ ਨੇ ਕਿਹਾ ਕਿ ਹੋਰ ਭਾਵੇਂ ਕਿਸੇ ਦੇ ਉੱਤੇ ਮਾੜਾ ਮੋਟਾ ਸ਼ੱਕ ਵੀ ਹੈ, ਉਹਨੂੰ ਅਸੀਂ ਨਹੀਂ ਕਿਸੇ ਕੇਸ ਦੇ ਵਿੱਚ ਫਸਾਉਣਾ। ਪਰ ਤੁਹਾਨੂੰ ਦੱਸ ਦਿੰਨੇ ਆ, ਉਸ ਤੋਂ ਬਾਅਦ ਗੁਰਵਿੰਦਰ ਸਿੰਘ ਸੰਧੂ ਦੇ ਜਿਹੜਾ ਪਿਤਾ ਜੀ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਸਾਡੇ ਘਰ ਦੇ ਵਿੱਚ ਐਡਾ ਕਹਿਰ ਵਾਪਰ ਗਿਆ, ਮੇਰਾ ਜਵਾਨ ਪੁੱਤ ਚਲਾ ਗਿਆ। ਉਹਨਾਂ ਦਾ ਵੀ ਉਹ ਜਵਾਈ ਸੀ, ਉਹਨਾਂ ਨੇ ਵੀ ਆਪਣੇ ਹੱਥੀਂ ਧੀ ਤੋਰੀ ਸੀ, ਪਰ ਉਹਨਾਂ ਦੇ ਪਰਿਵਾਰ ਦਾ ਮੈਂਬਰ ਸਾਡੇ ਘਰੇ ਆ ਕੇ ਕਿਸੇ ਨੇ ਮੇਰੇ ਦਰਦ ਨਹੀਂ ਵੰਡਾਇਆ। ਉੱਥੇ ਪੂਰੇ ਪੰਜਾਬ ਦੇ ਵਿੱਚੋਂ ਲੋਕ ਮੇਰੇ ਕੋਲੇ ਅਫਸੋਸ ਕਰਨ ਪਹੁੰਚੇ। ਉਹਨਾਂ ਨੇ ਆਖਿਆ ਕਿ ਇਹ ਲੋਕ, ਇਹਨਾਂ ਨੂੰ ਪਤਾ ਸੀ, ਇਹਨਾਂ ਦੇ ਜਿਹੜੇ ਉਹ ਇਹ ਸਾਰੇ ਹੀ ਇਹ ਕਹਾਣੀ ਵਾਪਰੀ, ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਤੋਂ ਬਾਅਦ ਦਾਦਾ ਉਸ ਰੁਪਿੰਦਰ ਕੌਰ ਦਾ ਤੇ ਉਸ ਦਾ ਪਿਤਾ, ਉਹ ਦੋਨਾਂ ਨੂੰ ਹੀ ਟੈਲੀਫੋਨ ਕਿਉਂ ਕੀਤਾ? ਕਿ ਇਹਨਾਂ ਦੀ ਵੀ ਮਿਲੀ ਭੁਗਤ ਸੀ ਵਿੱਚ? ਇਸ ਨੂੰ ਪੁਲਿਸ ਵੱਲੋਂ ਤਫਤੀਸ਼ ਕਰਨੀ ਚਾਹੀਦੀ ਆ, ਇਸ ਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਭੂਆ ਬਿਲਕੁਲ ਕਰੀਬ ਸੀ, ਉਸ ਨੂੰ ਫੋਨ ਨਹੀਂ ਕੀਤਾ ਤੇ ਸਾਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਨੂੰ ਬਾਅਦ ਦੇ ਵਿੱਚ ਫੋਨ ਗਿਆ ਜਾਂ ਉਹ ਮੌਕੇ ਤੇ ਵਾਰਦਾਤ ਵੇਲੇ ਇੱਥੇ ਮੌਜੂਦ ਸੀ। ਪਰ ਜਿਵੇਂ ਹੀ ਗੁਰਵਿੰਦਰ ਸਿੰਘ ਸੰਧੂ ਦੇ ਪਿਤਾ ਵੱਲੋਂ ਇਹ ਗੱਲ ਆਖੀ ਗਈ, ਫੇਰ ਕੁੜੀ ਦਾ ਜਿਹੜਾ ਪਿਤਾ ਸੀ ਰੁਪਿੰਦਰ ਕੌਰ ਦਾ, ਉਹ ਵੀ ਸਾਹਮਣੇ ਆਇਆ। ਉਹਨੇ ਆਖਿਆ ਕਿ ਅਸੀਂ ਉਸ ਦਿਨ ਉੱਥੇ ਸੀਗੇ, ਕਾਰਵਾਈ ਹੋਈ, ਅਸੀਂ ਪੁਲਿਸ ਦਾ ਸਹਿਯੋਗ ਕੀਤਾ ਤੇ ਸਾਨੂੰ ਲੱਗਦਾ ਸੀ ਕਿ ਇਹ ਜਿਹੜਾ ਸਾਡੀ ਧੀ ਨੇ ਕਾਰਾ ਕਰ ਦਿੱਤਾ ਇਹ ਬਹੁਤ ਭਿਆਨਕ ਹੈ ਤੇ ਉਹਨਾਂ ਤੋਂ ਇਹ ਸਹਿ ਨਹੀਂ ਹੋਵੇਗਾ। ਤੇ ਪਿੰਡ ਦੇ ਲੋਕਾਂ ਨੇ ਆਖਿਆ ਸੀ ਕਿ ਜਦੋਂ ਗੁਰਵਿੰਦਰ ਸਿੰਘ ਸੰਧੂ ਦਾ ਜਿਹੜਾ ਜਿਹੜਾ ਪਿਤਾ ਜੀ ਉਹ ਕੈਨੇਡਾ ਗਏ ਹੋਏ ਸੀ, ਉਹ ਵਾਪਸ ਆਉਣਗੇ ਤੇ ਉਸ ਤੋਂ ਬਾਅਦ ਤੁਸੀਂ ਸਾਡੇ ਪਿੰਡ ਚੋਂ ਨਿਕਲ ਜਾਓ, ਅਸੀਂ ਨਹੀਂ ਪਿੰਡ ਦੇ ਵਿੱਚ ਆਵਾਜ਼ ਦਵਾ ਦੇਣੀ ਆ ਤੇ ਅਸੀਂ ਤੁਹਾਨੂੰ ਘੇਰ ਲੈਣਾ, ਫਿਰ ਤੁਹਾਡਾ ਨਿਕਲਣਾ ਮੁਸ਼ਕਲ ਹੋਊਗਾ, ਕਿਉਂਕਿ ਤੁਹਾਡੀ ਧੀ ਨੇ ਸਾਡਾ ਜਿਹੜਾ ਪਿੰਡ ਦਾ ਨੌਜਵਾਨ ਜਿਹੜਾ ਇੰਨਾ ਸ਼ਰੀਫ ਸੀ ਉਹਨੂੰ ਆਪਣੇ ਆਸ਼ਕ ਦੇ ਨਾਲ ਰਲ ਕੇ ਸਾਡੇ ਹੀ ਪਿੰਡ ਦੇ ਵਿੱਚ ਮੌਤ ਦੇ ਘਾਟ ਉਤਾਰਿਆ। ਉਹਨਾਂ ਨੇ ਆਖਿਆ ਕਿ ਅਸੀਂ ਡਰਦੇ ਮਾਰੇ ਨਹੀਂ ਗਏ ਸੀ, ਪਰ ਪੁਲਿਸ ਨੇ ਪੂਰੀ ਤਰ੍ਹਾਂ ਦੇ ਨਾਲ ਤਸੱਲੀ ਕਰ ਲਈ ਹੈ। ਜਿਹੜਾ ਸਹੁਰਾ ਪਰਿਵਾਰ ਸੀ ਉਹਨਾਂ ਦੀ ਕੋਈ ਇਨਵੋਲਵਮੈਂਟ ਸਾਹਮਣੇ ਨਹੀਂ ਆਈ। ਇਹ ਦੋਵੇਂ ਜਾਣੇ ਸੀ ਤੇ ਤੀਜਾ ਜਿਹੜਾ ਹਰਕਮਲ ਜਿਹੜਾ ਉਸਦਾ ਆਸ਼ਕ ਸੀ, ਉਸਦਾ ਦੋਸਤ ਸੀ। ਇਹ ਤਿੰਨਾਂ ਨੂੰ ਪੁਲਿਸ ਨੇ ਕਾਬੂ ਕਰਕੇ ਇੱਕ ਵਧੀਆ ਨਮੂਨਾ ਪੇਸ਼ ਕੀਤਾ। ਪੰਜਾਬ ਪੁਲਿਸ ਦੀ ਇਮੇਜ ਦੇ ਵਿੱਚ ਸੁਧਾਰ ਹੋਊਗਾ।